ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਤੁਹਾਡਾ ਆਪਣਾ CT LIVE CHANNEL ਅੱਜ ਤੁਹਾਨੂੰ ਰੂਬਰੂ ਕਰਵਾਉਣ ਜਾ ਰਿਹਾ ਹੈ ਗੀਤਕਾਰ ਸਰਦਾਰ ਕੇਹਰ ਸਿੰਘ ਮੋਰਾਵਾਲੀਆ ਜੀ ਦੇ ਨਾਲ। ਆਓ ਆਪਾਂ ਗੱਲਬਾਤ ਕਰਦੇ ਹਾਂ ਸਰਦਾਰ ਕੇਹਰ ਸਿੰਘ ਜੀ ਦੇ ਨਾਲ। ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਗੀਤਕਾਰੀ ਦੇ ਸਫ਼ਰ ਵਿੱਚ ਕਿੰਨੇ ਸਮੇਂ ਤੋਂ?
ਮੈਂ ਤਕਰੀਬਨ ਜੀ 2086 ਤੋਂ ਹਾਂ ਜੀ।
ਜੀ, ਤੇ 2086 ਦੇ ਵਿੱਚ ਤੁਹਾਡਾ ਪਹਿਲਾ ਗੀਤ ਕਿਹੜਾ ਆਇਆ ਸੀ ਤੇ ਕਿਹੜੇ ਕਲਾਕਾਰ ਨੇ ਗਾਇਆ ਸੀ?
ਮੇਰੇ ਪਹਿਲਾ ਗੀਤ ਸੀ ਜਿਹੜਾ, ਪੰਜ ਕੁ ਗੀਤ ਆਏ ਨੇ ਜੀ HMV ਦੇ ਵਿੱਚ। ਜੀ। ਸੰਨ 2000 ਦੇ ਵਿੱਚ। ਜੀ। ਜਿਹਦੇ ਵਿੱਚ ਪ੍ਰੈਜੈਂਟੇਸ਼ਨ ਕੇਹਰ ਮੋਰਾਂਵਾਲੀ ਸੀ, ਰਵੀ ਮੰਡੀਆਂ, ਹਰਦੀਪ ਦੀਪੀ ਨੇ ਗਾਏ ਨੇ ਜੀ।
ਜੀ, ਤੇ ਕੇਹਰ ਜੀ, ਇੱਕ ਗੱਲ ਹੋਰ ਦੱਸੋ, ਕਹਿੰਦੇ ਗੀਤਕਾਰ ਜਿਹੜਾ ਨਾ ਤੁਰਦਾ ਤੁਰਦਾ ਗੀਤ ਲਿਖ ਦਿੰਦਾ, ਕੀ ਇਹ ਸੱਚ ਹੈ?
ਇਹ ਸੱਚ ਆ ਜੀ।
ਤੇ ਅੱਜ ਦੇ ਸਮੇਂ ਦੀ ਜੇਕਰ ਆਪਾਂ ਗੱਲ ਕਰੀਏ ਹਨਾ, ਸਾਡੇ ਪੰਜਾਬ ਦੀਆਂ ਜਿਹੜੀਆਂ ਔਰਤਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਕੁਝ ਹੋਰ ਹੀ ਪਰੋਸਣ ਲੱਗ ਗਈਆਂ, ਉਹਦੇ ਲਈ ਦੋ ਸ਼ਬਦ।
ਇਹ ਤਾਂ ਹੁਣ ਦੇਖੋ ਜੀ, ਅੱਜ ਮਤਲਬ ਜਿਹੜਾ ਇਲੈਕਟ੍ਰੋਨਿਕ ਯੁੱਗ ਆ, ਜੀ। ਉਹਦੇ ਹਿਸਾਬ ਨਾਲ ਦੇਖਣੀ ਚਾਹੀਦੀ ਆ, ਆਪ ਤੋਂ ਵੱਡਿਆਂ ਦੀ ਹਮੇਸ਼ਾ ਕਦਰ ਕਰਨੀ ਚਾਹੀਦੀ ਆ। ਮੈਂ ਤਾਂ ਇੱਕ ਇਹੀ ਗੱਲ ਕਹੂੰ, ਲੱਚਰਾਂ ਵੱਲ ਘੱਟ ਧਿਆਨ ਦਿਓ, ਜੋ ਸਮਾਜ ਸੇਵੀ ਆ, ਜੋ ਅੱਜ ਕੱਲ੍ਹ ਨਸ਼ੇ ਦੇ ਦਲਦਲ ਦੇ ਵਿੱਚ ਫਸੀ ਹੋਈ ਨੌਜਵਾਨ ਪੀੜ੍ਹੀ ਵਿੱਚ ਕਈ ਜਗ੍ਹਾ ਤੇ ਕੁੜੀਆਂ ਵੀ ਇਹ ਕੰਮ ਕਰ ਰਹੀਆਂ ਨੇ, ਪਰ ਨਹੀਂ ਕਰਨਾ ਚਾਹੀਦਾ।
ਜੀ, ਤੇ ਨਸ਼ਿਆਂ ਦੇ ਲਈ ਤੁਸੀਂ ਕਿਹੜਾ ਗੀਤ ਲਿਖਿਆ, ਸਾਡੇ ਦਰਸ਼ਕਾਂ ਦੇ ਰੂਬਰੂ ਕਰ ਦਿਓ।
<laughs> ਮੈਂ ਤਾਂ ਦੇਸ਼ ਭਗਤੀ ਤੇ ਜ਼ਿਆਦਾ ਕਰਦਾ ਜੀ।
ਤੁਸੀਂ ਸਾਡੇ ਪੰਜਾਬੀਆਂ ਨੂੰ ਸਮਰਪਿਤ ਦੇਸ਼ ਭਗਤੀ ਦਾ।
ਹਾਂ, ਆਜ਼ਾਦੀ ਖਾਤਰ ਲੜੇ ਸੂਰਮੇ ਪੁੱਤ ਸੀ ਮਾਵਾਂ ਦੇ, ਭਾਰਤ ਛੱਡੋ ਗੋਰਿਓ ਨਹੀਂ ਤਾਂ ਮਾਰ ਮੁਕਾਵਾਂਗੇ। ਵੈਰੀ ਪੈਰ ਕੀ ਲਾਜ ਏ ਵਤਨ ਦੀਆਂ ਦਹਿਲੀਜ਼ਾਂ ਨੂੰ, ਇੰਡੀਆ ਗੇਟ ਤੇ ਦਈਏ ਸਲਾਮੀ ਅਮਰ ਸ਼ਹੀਦਾਂ ਨੂੰ। ਕਦੇ ਨਿਹੱਥੇ ਉੱਤੇ ਯੋਧੇ ਕਰਦੇ ਵਾਰ ਨਹੀਂ, ਕੋਈ ਜ਼ੁਲਮ ਕਰੇ ਮਜ਼ਲੂਮਾਂ ਤੇ ਸਕਦੇ ਸਹਾਰ ਨਹੀਂ। ਸਦਾ ਸਹਾਰਾ ਦਿੰਦੇ ਆਏ ਨਿਰਵੈਰ ਗਰੀਬਾਂ ਨੂੰ, ਇੰਡੀਆ ਗੇਟ ਤੇ ਦਈਏ ਸਲਾਮੀ ਅਮਰ ਸ਼ਹੀਦਾਂ ਨੂੰ।
ਦੋ ਲਾਈਨਾਂ ਅੱਜ ਦੇ ਨੌਜਵਾਨਾਂ ਦੇ ਲਈ, ਕਿਉਂਕਿ ਨੌਜਵਾਨ ਜਿਹੜਾ ਨਾ ਥੋੜਾ ਜਿਹਾ ਇਸ਼ਕ ਤੇ ਮੁਸ਼ਕ ਨੂੰ ਜ਼ਿਆਦਾ ਮੰਨਦਾ ਹੈ।
ਇੱਕ ਮਿੰਟ, ਇਹ ਤਾਂ ਇੱਕ ਹੀ ਗੱਲ ਕਹੂੰ ਜੀ, ਕਹਿੰਦਾ ਇੱਥੇ ਬੈਠ ਸਦਾ ਨਹੀਂ ਰਹਿਣਾ, ਇੱਕ ਦਿਨ ਛੱਡਣਾ ਰਚਨਾ ਨੂੰ, ਮੰਨ ਲੈ ਕਿਸੇ ਗੁਰੂ ਦੇ ਦਿੱਤੇ ਹੋਏ ਅਨਮੋਲ ਵਚਨਾਂ ਨੂੰ। ਕਾਹਦਾ ਮਾਣ ਕਰੇ ਤੂੰ, ਚਾਰ ਦਿਨਾਂ ਦੀ ਜ਼ਿੰਦਗੀ ਆ, ਕੱਚੇ ਤੰਦ ਨਾਲੋਂ ਵੀ ਬੰਦਿਆ ਕੱਚੀ ਜ਼ਿੰਦਗੀ ਆ। ਮੇਲੇ ਦੁਨੀਆ ਦੇ ਵਿੱਚ ਸਦਾ ਹੀ ਲੱਗਦੇ ਰਹਿਣੇ ਨੇ, ਕੀਤੇ ਕਰਮਾਂ ਦੇ ਮੁੱਲ ਅੱਗੇ ਜਾ ਕੇ ਪੈਣੇ ਨੇ। ਉੱਥੇ ਕਿਤੇ ਨਹੀਂ ਲਿਖਿਆ ਹੋਣਾ ਕਿਹੜੇ ਪਿੰਡ ਦੀ ਆ, ਕੱਚੇ ਤੰਦ ਨਾਲੋਂ ਵੀ ਬੰਦਿਆ ਕੱਚੀ ਜ਼ਿੰਦਗੀ ਆ।
ਵਾਹਿਗੁਰੂ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮੇਂ ਵਿੱਚੋਂ ਸਮਾਂ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।